ਛਕ ਕੇ ਜਾਇਓ। ਬਾਬੇ ਨਾਨਕ ਦਾ ਬਖਸ਼ਿਆ ਹੋਇਆ ਇਹ ਲੰਗਰ ਪਹੁੰਚ ਗਿਆ। ਉਸ ਵਾਹਿਗੁਰੂ ਦੀ ਕਿਰਪਾ, ਇਹ ਪ੍ਰਸਾਦੇ ਪਾਣੀ ਛਕੋ ਜਿਹੜੇ ਵੀਰਾਂ ਨੂੰ ਲੋੜ ਆ। ਤਿਆਰੀ ਹੈ ਜੀ, ਤਿਆਰੀ ਹੈ ਜੀ। ਝੰਡੀ ਦਾ ਹੋ ਗਿਆ ਇਸ਼ਾਰਾ, ਮਨਦੀਪ ਵੱਲੋਂ ਝੰਡੀ ਦਾ ਹੋ ਗਿਆ ਇਸ਼ਾਰਾ। ਤਿਆਰੀ ਹੈ ਭਾਈ। ਅੱਜ ਮੇਲਾ ਧੂੜਕੋਟ ਤੋਂ ਸ਼ੁਰੂ ਹੋਣ ਲੱਗਿਆ। ਲਓ ਜੀ, ਤਿਆਰੀ ਹੈ ਜੀ। ਪਹਿਲੀ ਸ਼ਿਫਟ ਦੀ ਪਹਿਲੀ ਗੱਡੀ ਪੰਜਾਬ ਦੌੜ ਭੱਜਣ ਲਈ ਤਿਆਰ ਹੈ ਜੀ।
ਗੱਡੀ ਨਹੀਂ ਬਾਬਾ ਜੀ, ਘੋੜੇ ਨੇ। ਬਾਈ ਕਹਿੰਦਾ ਪਹਿਲੀ ਗੱਡੀ ਭੱਜਣ
ਪਹਿਲੀ ਸ਼ਿਫਟ ਦੀ ਪਹਿਲੀ ਦੌੜ ਬਿਲਕੁਲ ਤਿਆਰ। ਝੰਡੀ ਦਾ ਹੋ ਗਿਆ ਇਸ਼ਾਰਾ, ਜੁੜੋ ਖੇਡ ਦੇ ਨਾਲ। ਅੱਜ ਮੇਲਾ ਧੂੜਕੋਟ ਦਾ ਸ਼ੁਰੂ ਹੋਣ ਲੱਗਿਆ ਜੀ। ਇਹ ਕੋਈ ਨਹੀਂ ਮਾੜਾ ਭਾਈ, ਦੱਸ ਦਿਆ ਕਰੋ ਫੋਨ ਆਇਆ। ਤਿਆਰੀ ਹੈ ਭਾਈ। ਉਧਰ ਛੋਟੇ ਹੋਣਾ ਦੀ ਤੇ ਝੰਡੀ ਹੋਣਾ ਦੀ ਡਿਊਟੀ ਲੱਗਿਆ ਵੀ। ਧਿਆਨ ਦੇ ਨਾਲ ਡੱਬੇ ਦੇ ਵਿੱਚੋਂ ਜਿੰਨੀਆਂ ਵੀ ਸ਼ਰਤਾਂ ਸਾਰੀਆਂ ਫੋਲੋ ਕਰਨੀਆਂ ਵੀ ਮੇਰੇ ਤੁਸੀਂ। ਕਿਸੇ ਭਰਾ ਨੇ, ਕਿਸੇ ਵੀਰ ਨੇ ਡੱਬੇ ਤੋਂ ਲਾਈਨ ਤੋਂ ਬਾਹਰ ਨਹੀਂ ਘੋੜਾ ਭਜਾਉਣਾ। ਤੁਸੀਂ ਆਪ ਸਮਝਦਾਰ ਹੋ, ਸਿਆਣੇ ਹੋ, ਹਰ ਰੋਜ਼ ਮੇਲਿਆਂ ਤੇ ਜਾਂਦੇ ਹੋ, ਤਾਂ ਕਿ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਮੌਕਾ ਨਾ ਦੇਈਏ ਆਪਾਂ। ਤਿਆਰੀ ਆ ਭਾਈ।
ਬਾਹਰ ਹੀ ਭੱਜਿਆ ਆ।
ਬਾਈ ਜੀ, ਦਸ ਮਿੰਟ ਦਾ ਸਮੇਂ ਦੇ ਹਿਸਾਬ ਦੇ ਨਾਲ ਚੱਲਿਓ, ਦਸ ਮਿੰਟ ਦਾ ਸਮਾਂ।
ਤੁਸੀਂ ਬਹੁਤ ਹੀ ਸੋਹਣੇ ਤੇ ਵਧੀਆ ਇਨਾਮੀ ਬ੍ਰਾਂਡਡ ਖਿਡਾਰੀ ਪਹੁੰਚੇ, ਸਾਰਿਆਂ ਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਇਹ ਗੱਲਾਂ।
ਜੁੜ ਜੋ ਜੁੜ ਜੋ ਵੀਰੇ, ਸ਼ੇਅਰ ਕਰ ਦਿਓ, ਅੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਵੀ ਸਬਸਕ੍ਰਾਈਬ ਕਰ ਲਓ ਆਪਣਾ।
ਸਾਰੇ ਸਮਝਦਾਰ ਮਿੱਤਰ ਮੇਲਿਆਂ ਦੇ ਨਾਲ ਜੁੜਦੇ ਹੋ, ਮੇਲਿਆਂ ਤੇ ਪਹੁੰਚਦੇ ਹੋ। ਇਹ ਧੂੜਕੋਟੀਏ ਵੀ ਕੋਈ ਨਵੇਂ ਨਹੀਂ ਹੈਗੇ, ਇਹ ਵੀ ਪੁਰਾਣੇ ਨੇ। ਜੋਗੇ ਹੁਣੀ, ਢਿੰਦੀ ਹੁਣੀ, ਕਾਲੇ ਹੁਣੀ, ਇਹ ਵੀ ਵੱਡੇ ਖਿਡਾਰੀ ਨੇ। ਬਾਈ ਜਤਿੰਦਰ ਹੁਣੀ, ਨਾਲ ਹੀ ਸਰਦਾਰ ਨਗਰ, ਉੱਥੇ ਵੀ ਬਹੁਤ ਸਾਰੇ ਵੀਰ ਨੇ, ਸਾਡੇ ਭਰਾ ਨੇ, ਜੀਤੇ ਹੁਣੀ, ਬਾਈ ਪੀਜੇ ਹੁਣੀ, ਬਾਈ ਹੈਂਬਰ ਹੁਣੀ, ਉਹਨਾਂ ਦਾ ਵੀ ਬਾਈ ਬਲਦਾਂ ਦੇ ਖੇਤਰ 'ਚ ਵੱਡਾ ਨਾਂ ਜੀ।
ਵਧੀਆ ਦੌੜ ਆ ਘੋੜਿਆਂ ਦੀ ਅੱਜ। ਨੌ ਤਰੀਕ ਨੂੰ ਸਾਹਨੇ ਵਾਲਾ, ਚੌਦਾਂ ਤਰੀਕ ਨੂੰ ਹੈਗੀ ਆ ਭੋਗੀਵਾਲ, ਅਠਾਰਾਂ ਤਰੀਕ ਨੂੰ ਫਿਰ ਮੋਹਾਲੀ ਕੋਲ ਆ।
ਕਬੱਡੀ ਦੇ ਵੀ ਵੱਡੇ ਖਿਡਾਰੀ ਨੇ, ਤੁਹਾਡੇ ਨਗਰ ਦੇ ਵੀ ਸ਼ੀਰੇ ਉਹਨਾਂ ਨੇ ਬੜੀ ਤਕੜੀ ਕਬੱਡੀ ਖੇਡੀ ਆ ਸਾਡੇ ਨਗਰ ਦੇ ਵਿੱਚ, ਬਾਹਠ ਕਿਲੋ ਦੇ ਵਿੱਚ ਵੱਡੀਆਂ ਗੱਲਾਂ ਕੀਤੀਆਂ ਉਹਨਾਂ ਵੀਰਾਂ ਨੇ ਵੀ।
ਤੇ ਪੰਜ ਸਕੂਟਰੀਆਂ ਇਨਾਮ ਨੇ ਪਹਿਲੇ ਪੰਜ ਘੋੜਿਆਂ ਨੂੰ।
ਅੱਜ ਉਸੇ ਨਗਰ 'ਚ, ਉਸੇ ਪਿੰਡ ਦੇ ਵਿੱਚ ਮੇਲਾ ਘੋੜੇ ਘੋੜੀਆਂ ਦਾ ਚੱਲਦਾ। ਬਾਬਾ ਜੀ ਅਵਤਾਰ ਸਿੰਘ ਉਹਨਾਂ ਦੇ ਵੱਡੇ ਸਹਿਯੋਗ ਨੇ, ਵੱਡੇ ਮਾਨ ਸਨਮਾਨ ਨੇ। ਬਾਈ ਮਲਕੀਤ ਸਿੰਘ ਸਰਪੰਚ ਸੇਖੋ ਸਾਹਿਬ, ਬਾਈ ਭੁਪਿੰਦਰ ਸਿੰਘ ਭੂਪਾ, ਕੁਲਵੰਤ ਸਿੰਘ ਵੀਰ, ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ ਵੀ ਮੇਰੇ ਝੰਡੀ ਦਾ ਫੇਰ ਹੋ ਗਿਆ ਇਸ਼ਾਰਾ। ਤਿਆਰੀ ਹੈ ਜੀ, ਖਿੱਚ ਕੇ ਰੱਖੋ ਜੀ ਮੇਰੇ ਡੱਬੇ ਵਾਲਿਓ। ਆਪਾਂ ਸਮੇਂ ਦੇ ਨਾਲ, ਟਾਈਮ ਦੇ ਨਾਲ ਖੇਡ ਮੇਲਾ ਸ਼ੁਰੂ ਕੀਤਾ ਤੇ ਸਮੇਂ ਦੇ ਨਾਲ, ਟਾਈਮ ਦੇ ਨਾਲ ਇਹ ਖੇਡ ਮੇਲਾ ਭਜਾਵਾਂਗੇ ਤੇ ਨਾਲ ਸਾਥ ਦੇਈ ਚੱਲੋ ਵੀਰ ਮੇਰੇ। ਇਹ ਅੱਜ ਦਾ ਮੇਲਾ ਦੇਸਾਂ ਵਿਦੇਸਾਂ ਦੇ ਵਿੱਚ ਖਾਲਸਾ ਜੀ ਰਾਹੀਂ ਲਾਈਵ ਚੱਲਦਾ। ਜਿੰਨੇ ਵੀ ਬਾਹਰ ਬੈਠੇ ਸਾਡੇ ਵੀਰ ਇਸ ਮੇਲੇ ਨੂੰ ਤੱਕ ਰਹੇ ਨੇ, ਮੇਰੀਆਂ ਭੈਣਾਂ ਤੱਕ ਰਹੀਆਂ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਦੇ ਮੇਲੇ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਤੇ ਲਾਈਵ ਖਾਲਸਾ ਜੀ ਰਾਹੀਂ ਚੱਲ ਰਹੀ ਆ, ਬਹੁਤ ਬਹੁਤ ਧੰਨਵਾਦ ਜੀ।
ਐਂਟਰੀ ਉਧਰ ਬਾਈ, ਉਹ
ਬਾਈ ਜੀ ਐਂਟਰੀ ਤੇ ਸਾਈਡ ਤੇ ਕਰਾਓ ਥੱਲੇ ਟੈਂਟ ਕੋਲ।
ਪਹਿਲਾ ਘੋੜਾ ਹੀ ਅੜ ਗਿਆ।
ਤਿਆਰੀ ਹੈ ਜੀ, ਤੋਰੋ ਵੀ ਤੋਰੋ ਕਰਾ, ਇੰਨਾ ਸਮਾਂ ਨਾ ਲਾਇਆ ਕਰੋ। ਮੇਲੇ ਦਾ ਆਗਾਜ਼ ਕਿਸੇ ਵਧੀਆ ਜੇ ਕਿਸੇ ਢੰਗ ਨਾਲ ਹੋਵੇ। ਮਿੱਤਰੋ, ਖੇਡ ਨੂੰ ਆਪਾਂ ਸੰਪੂਰਨ ਮੰਨਦੇ ਹਾਂ। ਫਿਰ ਤਿਆਰੀ ਆ ਭਾਈ, ਝੰਡੀ ਦਾ ਫੇਰ ਹੋਇਆ ਵਾ ਇਸ਼ਾਰਾ ਮਨਦੀਪ ਵੱਲੋਂ।
ਆਉਂਦੇ ਉਹਨੂੰ ਕਹਿ ਦੀ ਮੜਾ ਉਹਨੂੰ ਕਹਿ ਘੁਮਾਈ ਚੱਲੀ, ਖੜਾਈ ਨਾ।
ਤੋਰੀ ਚੱਲੋ ਕਰਾਂ, ਤੋਰੀ ਚੱਲੋ ਵੀਰ ਮੇਰੇ।
ਕਹਿ ਦੇ ਮੜਾ ਜਿਹਾ ਖੜਾਈ ਨਾ, ਘੁਮਾਈ ਚੱਲ।
ਮੈਂ ਕਿਹਾ ਵੀ ਜੇ ਨਹੀਂ ਛੱਡੂਗਾ, ਛੱਡ ਲਾ ਪੰਜਾਹ।
ਹਾਂ, ਉਹਨੂੰ ਛੱਡਣਾ ਨਹੀਂ ਉਹਨਾਂ ਨੇ, ਆਏ ਅਗਲਾ ਕਹਿੰਦਾ ਮੈਂ ਛੱਡੂ ਉਹਨੂੰ। ਬਸ ਇੰਨਾ ਕਹਿ ਦੇ ਵੀ ਖੜਾਈ ਨਾ, ਘੁਮਾਈ ਚੱਲਿਓ।
ਆ ਗਏ ਭਾਈ।
ਸ਼ੇਰੂ ਜਲੰਧਰ,
ਲਓ ਜੀ, ਅੱਜ ਦੇ ਮੇਲੇ ਦੀ ਪਹਿਲੀ ਵਾਰ ਆਉਂਦੀ ਹੈ। ਸ਼ੇਰੂ ਆਉਂਦਾ ਜਲੰਧਰ ਵਾਲਾ, ਸ਼ੇਰੂ ਜਲੰਧਰ ਵਾਲਾ।
ਸ਼ੇਰੂ ਜਲੰਧਰ ਲਿਖ ਲਓ ਜੀ।
ਆਪਾ ਖੁੱਲ੍ਹਾ ਖਾਨੇ ਤੇ ਗੁਰੂ ਘਰ ਜਾਣਾ, ਬਾਬਾ ਨਾਨਕ ਨੇ ਸੁੱਖ ਰੱਖਿਆ। ਮਾਰ ਦੋ ਤਾੜੀਆਂ। ਮੇਲਾ ਧੂੜਕੋਟ ਦਾ ਹੋ ਗਿਆ ਸਟਾਰਟ। ਸਮਾਂ ਲੱਗਿਆ ਪੱਚੀ ਸੈਕਿੰਡ ਬਾਈ ਪੁਆਇੰਟ। ਬਾਈ ਜੀ ਦੇਖੋ ਇੱਧਰ, ਮੇਰਾ ਘੜੀਆਂ ਦਾ ਕਦੇ ਫਰਕ ਤਾਂ ਨਹੀਂ ਖੱਬੇ ਸੱਜੇ ਤੇ।
ਪੱਚੀ ਪੁਆਇੰਟ ਬਾਈ ਲਿਖੋ।
ਮੈਂ ਸੱਜੇ ਹੱਥ ਆਈ ਦਾ ਟਾਈਮ ਦੱਸੂਗਾ ਤੁਹਾਨੂੰ। ਪੱਚੀ ਬਾਈ ਇਹ ਸ਼ੇਰੂ ਜਲੰਧਰ ਸੀਗਾ ਤੇ ਕੁਰਬਾਨੀ ਬਾਈ ਸ਼ੇਰੂ ਨੇ ਆਪ ਹੀ ਕਰੀ ਆ।
ਕਿਵੇਂ ਲਿਖਿਆ ਦਿਖਾਇਓ। ਹਾਂ, ਬਸ ਠੀਕ ਆ ਜੀ।
ਸਮਾਂ ਪੱਚੀ ਸੈਕਿੰਡ ਬਾਈ ਪੁਆਇੰਟ ਦਾ ਲਾਤਾ ਤੇ ਧੂੜਕੋਟ ਦਾ ਮੇਲਾ ਹੋ ਗਿਆ ਸਟਾਰਟ ਮਿੱਤਰੋ।
ਆਈ ਲਾਈਨ ਛੱਡ ਛੱਡ ਕੇ, ਇੱਕ ਲਾਈਨ ਛੱਡ ਕੇ ਲਿਖੀ ਜਾਇਓ। ਇੱਕ ਲਾਈਨ ਵਿਚਾਲੇ ਖਾਲੀ ਛੱਡ ਲਿਆ ਕਰੋ।
ਤੇ ਸਮਾਂ ਪੱਚੀ ਬਾਈ ਦਾ ਸ਼ੇਰੂ ਜਲੰਧਰ ਵਾਲਾ ਲਾ ਗਿਆ ਤੇ ਮੇਲੇ ਦੀ ਪਹਿਲੀ ਦੌੜ ਭੱਜੀ ਆ। ਤਿਆਰੀ ਵਾਲੀ ਝੰਡੀ ਦਾ ਫੇਰ ਹੋ ਗਿਆ ਇਸ਼ਾਰਾ। ਅੱਜ ਮੇਲਾ ਧੂੜਕੋਟ ਦੇ ਵਿੱਚ ਲੱਗਿਆ, ਕਾਲੇ ਉਹਨਾਂ ਦੇ ਨਗਰ 'ਚ ਲੱਗਿਆ, ਬਾਈ ਚੋਪੜੇ ਉਹਨਾਂ ਦੇ, ਬਾਬਾ ਅਵਤਾਰ ਸਿੰਘ ਜੀ ਉਹਨਾਂ ਦਾ ਮੇਲਾ ਚੱਲਦਾ ਧੂੜਕੋਟ ਦੇ ਵਿੱਚ। ਝੰਡੀ ਦਾ ਫੇਰ ਹੋ ਗਿਆ ਇਸ਼ਾਰਾ। ਮਿੱਤਰੋ, ਰੱਖੋ ਖਿੱਚ ਕੇ, ਨਾਲ ਦੀ ਨਾਲ ਕਰਕੇ ਤਿਆਰੀ ਰੱਖਿਆ ਕਰੋ।
ਲਿਖ ਬਾਈ ਜਿੰਮੀ,
ਝੰਡੀ ਦਾ ਫੇਰ ਹੋ ਗਿਆ ਇਸ਼ਾਰਾ।
ਜਿੰਮੀ ਮੰਡੇਰ, ਬ- ਬੱਗਾ ਮੰਡੇਰ।
ਜਿੰਮੀ ਮੰਡੇਰ, ਜਿੰਮੀ ਮੰਡੇਰ,
ਬੱਗਾ ਮੰਡੇਰ।
ਤਿਆਰੀ ਹੈ ਜੀ, ਝੰਡੀ ਦਾ ਫੇਰ ਇਸ਼ਾਰਾ ਹੋਇਆ। ਇਹ ਸੈਕਿੰਡ ਦੌੜ ਹੁੰਦੀ ਆ ਪਹਿਲੀ ਸ਼ਿਫਟ ਦੀ। ਦੂਜੀ ਸ਼ਿਫਟ ਵਾਲੇ ਵੀਰ ਵੀ ਤਿਆਰੀ ਰੱਖੋ ਮਿੱਤਰੋ। ਦਸ ਮਿੰਟ ਦਾ ਸਮਾਂ ਦਿਆ ਕਰਾਂਗੇ ਤੁਹਾਨੂੰ ਮਿੱਤਰੋ, ਸਮੇਂ ਦਾ ਟਾਈਮ ਦਾ ਧਿਆਨ ਰੱਖਿਆ ਕਰੋ। ਤਿਆਰੀ ਆ ਭਾਈ, ਝੰਡੀ ਦਾ ਫੇਰ ਹੋਇਆ ਵਾ ਇਸ਼ਾਰਾ। ਅੱਜ ਧੂੜਕੋਟ ਦੇ ਵਿੱਚ ਮੇਲਾ ਲੱਗਿਆ ਮਿੱਤਰੋ, ਧੂੜਕੋਟ ਦੇ ਵਿੱਚ।
ਜਲੰਧਰ ਵਾਲੇ ਆ, ਜਲੰਧਰ ਵਾਲੇ, ਜਲੰਧਰ ਵਾਲੇ।
ਕਿੱਲ ਕੱਢ ਕੇ ਤੇ ਚਿੱਬ ਕੱਢ ਕੇ ਕਰੀ ਪਈ ਆ ਤਸੱਲੀ ਨਾਲ ਪੂਰੀ ਝੰਡ ਮਿੱਤਰੋ। ਅੱਤ ਦਾ ਵੀ ਸ਼ਿਰਾ ਹੋ ਗਿਆ, ਢਲਕੀ ਸ਼ਰੀਰਾਂ ਵਾਲੀ ਕੰਡ ਮਿੱਤਰੋ। ਇਹ ਧੂੜਕੋਟ ਦੇ ਵਿੱਚ ਖੜਕਾ ਦੜਕਾ ਚੱਲਦਾ, ਅੱਜ ਘੋੜਿਆਂ ਦੀਆਂ ਦੌੜਾਂ ਚੱਲਦੀਆਂ। ਮੇਲਾ ਧੂੜਕੋਟ ਦੇ ਵਿੱਚ ਲੱਗਿਆ, ਜੁੜੋ ਖੇਡ ਦੇ ਨਾਲ। ਤਿਆਰੀ ਹੈ ਜੀ, ਝੰਡੀ ਦਾ ਫੇਰ ਹੋਇਆ ਵਾ ਇਸ਼ਾਰਾ। ਰਸਤੇ ਤੋਂ ਸਾਈਡ ਤੇ ਨੂੰ ਰਹੋ ਮਿੱਤਰੋ, ਨਾਲ ਆਪਦੀ ਰੇਖ ਰੇਖ ਦੇ ਵਿੱਚ ਖੜਨਾਗਾ। ਤਿਆਰੀ ਹੈ ਭਾਈ।
ਤੋਰੋ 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 ਬਈ, ਇੰਨਾ ਸਮਾਂ ਨਾ ਲਾਇਆ ਕਰੋ।
ਭਾਈ ਫੋਨ ਬੰਦ ਨਾ ਕਰਿਆ ਕਰ। ਬਸ ਜਦੋਂ ਬੋਲਦਾ ਜਿਹੜੀ ਸੁਣ ਕੇ।
ਆ ਗਈ ਭਾਈ।
ਜਿੰਮੀ ਮੰਡੇਰ ਆਉਂਦਾ ਜੀ।
ਇਹ ਜਿੰਮੀ ਮੰਡੇਰ, ਬੱਗਾ ਮੰਡੇਰ, ਉਹਨਾਂ ਦਾ ਅੰਦਰ ਆਉਂਦਾ ਜਿੰਮੀ ਮੰਡੇਰ, ਬੱਗਾ ਮੰਡੇਰ। ਅੱਛਾ, ਛੱਬੀ ਸੈਕਿੰਡ ਛਿਆਨਵੇਂ ਪੁਆਇੰਟ, ਛੱਬੀ ਛਿਆਨਵੇਂ, ਜਿੰਮੀ ਮੰਡੇਰ, ਬੱਗਾ ਮੰਡੇਰ, ਤੇ ਉਹਨਾਂ ਦਾ ਜਾਨਵਰ ਭੱਜ ਗਿਆ। ਸਮਾਂ ਛੱਬੀ ਸੈਕਿੰਡ ਛਿਆਨਵੇਂ ਪੁਆਇੰਟ ਦਾ ਲਾ ਕੇ ਜਿੰਮੀ ਮੰਡੇਰ, ਬੱਗਾ ਮੰਡੇਰ। ਤਿਆਰੀ ਆ ਜੀ, ਖਿੱਚ ਕੇ ਰੱਖੋ ਕੰਮ ਨੂੰ। ਇਹ ਮੇਲਾ ਧੂੜਕੋਟ ਦਾ ਚੱਲਦਾ, ਇਹ ਪਤਾ ਲੱਗ ਗਿਆ ਜੀ ਦੌੜ ਚੜ੍ਹਦੀ ਤੋਂ ਚੜ੍ਹਦੀ ਆ ਜੀ ਭਾਈ।
ਫੋਨ ਬਦਲ ਕੇ ਨੰਬਰ ਦਿੱਤਾ ਉਹਨੇ, ਇਹ ਆਵਾਜ਼ ਘੱਟ ਆਉਂਦੀ ਆ।
ਕੌਣ ਆਉਂਦਾ ਜੀ, ਕੌਣ ਆਉਂਦਾ ਦੱਸੋ ਵੀਰੇ, ਨਾਂ ਦੱਸ ਕੌਣ ਆ, ਦੱਸੋ ਤਾਂ ਜੀ ਕੌਣ ਆ ਰਿਹਾ।
ਫੋਨ ਹੋਰ ਕਿਹਦਾ ਕਿੱਥੇ? ਆਵਾਜ਼ ਘੱਟ ਆਉਂਦੀ ਆ। ਤੂੰ ਸੁਣ, ਹੁਣ ਬੋਲ ਵੀਰੇ, ਹੁਣ ਦੱਸ।
ਲੈ
ਦਲੀਪ ਜੀ।
ਦਲੀਜ ਪਿੰਡ ਲਿਖ ਲਓ ਜੀ, ਦਲੀਜ
ਠੀਕ ਆ ਜੀ, ਐਂ ਰੱਖ ਦਿਓ। ਆ ਫੋਨ ਕੱਟੀ ਚੱਲੀ ਜਾਣ ਦੇ।
ਅੱਠ ਅਠਾਈ ਸੈਕਿੰਡ ਉੱਨੀ ਪੁਆਇੰਟ, ਅਠਾਈ ਉੱਨੀ। ਇਹ ਫਕੀਰੀਆ ਦਲੀਜ, ਕਾਲੀ ਦਲੀਜ, ਅਰਜਨ ਬੈਲੀ ਭੱਜ ਗਏ। ਤਿਆਰੀ ਆ ਜੀ, ਇਹ ਅਰਜਨ ਬੈਲੀ ਭੱਜ ਗਿਆ ਦਲੀਜੀਆਂ ਦਾ। ਇਹ ਦਲੀਜ ਵਾਲਿਆਂ ਦਾ ਭੱਜ ਗਿਆ ਜਾਨਵਰ ਜੀ।
ਲਿਖ ਲਓ ਜੀ।
ਤਿਆਰੀ ਹੈ ਜੀ।
ਗੁਰਨਾਮ ਸਿੰਘ ਰਸੂਲੜਾ, ਜੁਝਾਰ ਸਿੰਘ ਕਕਰਾਲਾ।
ਆ ਗਈ ਭਾਈ
ਬੜਾ ਠੀਕ ਹੈ ਜੀ।
ਜੁਝਾਰ ਕਕਰਾਲਾ, ਗੁਰਨਾਮ ਸਿੰਘ ਰਸੂਲੜਾ,
ਆਸ ਧੂਰਕੋਟ।
ਅਰਸ਼ ਧੂੜਕੋਟ ਕੋਲ ਧੂੜਕੋਟ, ਬਹਾਦਰ ਗਿੱਲ ਧੂੜਕੋਟ। ਆਪਾਂ ਪੱਚੀ ਸੈਕਿੰਡ ਅਠਾਸੀ ਪੁਆਇੰਟ, ਪੱਚੀ ਅਠਾਸੀ, ਜੁਝਾਰ ਕਕਰਾਲਾ, ਗੁਰਨਾਮ ਰਸੂਲੜਾ, ਅਰਸ਼ ਧੂੜਕੋਟ ਤੇ ਤਾਰੇ ਨੇ ਕੀਤੀ ਹੈ ਸਵਾਰੀ ਉੱਤੇ। ਸਮਾਂ ਪੱਚੀ ਸੈਕਿੰਡ ਅਠਾਸੀ ਪੁਆਇੰਟ ਦਾ ਲੱਗਿਆ ਜੀ। ਇਹ ਗੁਰਨਾਮ ਰਸੂਲੇ ਵਾਲੇ ਵੀ ਵੱਡਾ ਬ੍ਰਾਂਡ ਹੈ ਜੀ, ਵੱਡਾ ਬ੍ਰਾਂਡ ਆ। ਬਹੁਤ ਸਾਰੇ ਮੇਲੇ ਤੇ ਤਹਿਲਕਾ ਮਚਾ ਕੇ ਰੱਖਿਆ ਮਿੱਤਰੋ। ਅੱਜ ਵੀ ਫੇਰ ਫੇਰ ਮੇਲਿਆਂ ਦੇ ਨਾਲ ਜੁੜੇ ਹੋਏ।
ਪੁੱਛ ਲਿਆ ਕਰ ਵੀਰੇ, ਕਹਿ ਕਰ ਕੇ ਦੱਸ ਬਈ ਕੌਣ ਆਉਂਦਾ।
ਹਾਂ ਹਾਂ, ਦੱਸ ਦੇ।
ਮਾਰ ਕੇ।
ਪੁੱਛ ਕੇ ਹੁਣ ਲੱਗਾ ਕਿਹੜਾ ਹੋਊ।
ਹਾਂਜੀ, ਦੱਸੋ ਜੀ, ਦੱਸੋ।
ਅਗਲੀ ਸ਼ਿਫਟ ਵਾਲੇ ਵੀਰ ਮੇਰੇ, ਜਾਨਵਰਾਂ ਦੇ ਬਿਲਕੁਲ ਨੇੜੇ ਹੋ ਜਾਓ। ਸੋਨੂੰ ਲਾਸਟ ਸੱਦਾ, ਸੋਨੂੰ ਲਾਸਟ ਸੱਦਾ, ਜਾਨਵਰਾਂ ਦੇ ਬਿਲਕੁਲ ਨੇੜੇ ਹੋ ਜਾਓ।
ਸੱਤੀ ਕਕਰਾਲੀ ਜੀ, ਸੱਤੀ ਕਕਰਾਲੀ,
ਬਬੀਰ ਸਿੰਘ।
ਬਲਬੀਰ ਸਿੰਘ ਕਕਰਾਲੀ।
ਮਾੜਾ ਵੀਰ ਕੋਲੋਂ ਕੁਛ ਸੁਣ ਲਿਆ ਕਰ।
ਮੈਂ ਮੈਂ ਦੱਸ
ਦੂਜੀ ਸ਼ਿਫਟ ਵਾਲੇ ਤਿਆਰੀ ਕਰ ਲਓ ਵੀਰ ਮੇਰੇ, ਤੁਹਾਨੂੰ ਜਲਦੀ ਸੱਦਾ ਦੇਵਾਂਗੇ। ਜਾਨਵਰਾਂ ਦੇ ਬਿਲਕੁਲ ਨੇੜੇ ਹੋ ਜਾਓ।
ਸੱਤੀ ਕਕਰਾਲੀ, ਬਲਬੀਰ ਕਕਰਾਲੀ, ਬਲਬੀਰ ਕਕਰਾਲੀ।
ਦੌੜਾ ਇੱਕ ਦੋ ਬਾਕੀ ਨੇ, ਦੌੜਾ ਇੱਕ ਦੋ ਬਾਕੀ ਨੇ। ਦੁਨੀਆ ਦੇਖਦੀ ਆ ਖੜ ਖੜ ਕੇ, ਦੌੜਾਂ ਹੁੰਦੀਆਂ ਨੇ ਉੱਤੇ ਚੜ ਚੜ ਕੇ। ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ, ਇਸ ਗੱਲ ਦੀ ਸ਼ੱਕ ਕਰ ਰਹੀ ਆ। ਮੇਲਾ ਧੂੜਕੋਟ ਦਾ ਚੱਲਦਾ ਮਿੱਤਰੋ, ਧੱਕ ਦਾ ਜ਼ਰੂਰ
ਹੂੰ
ਆਪਣੇ ਵਾਲਾ ਹੀ ਆਉਣੇ ਹੁਣ।
ਪੈਣੀਆਂ, ਮੇਲਾ ਧੂੜਕੋਟ ਦਾ ਚੱਲਦਾ ਜੀ।
ਨਹੀਂ, ਅਜੇ ਦੀ ਕਕਰਾਲੀ ਵਾਲਿਆਂ ਦਾ ਆਉਂਦਾ।
ਤਿਆਰੀ ਆ
ਆੜਿਆ
ਆਪਣਾ ਤਾਂ ਉਹ ਤਾਰਾ ਲੈ ਗਿਆ, ਉਹ ਫਿਰਦਾ ਆਪਣਾ ਤਾਂ।
ਭਾਈ, ਅੱਜ ਰੌਣਕਾਂ ਧੂੜਕੋਟ ਦੇ ਵਿੱਚ ਲੱਗੀਆਂ। ਇਹ ਧੂੜਕੋਟ ਦਾ ਸਾਡੇ ਰਾਏਕੋਟ ਇਲਾਕੇ ਧੂੜਕੋਟ ਦਾ ਮਿੱਤਰੋ, ਇਹ ਪੰਜਾਬ ਦਾ ਪ੍ਰਸਿੱਧ ਪਿੰਡ ਧੂੜਕੋਟ, ਕਬੱਡੀ ਦਾ ਵੀ ਵੱਡਾ ਨਾਂ ਰਿਹਾ, ਬੈਲ ਗੱਡੀਆਂ ਦੇ ਖੇਤਰ 'ਚ ਵੀ ਵੱਡਾ ਨਾਂ ਰਿਹਾ ਤੇ ਘੋੜਿਆਂ ਦੇ ਵਿੱਚ ਵੀ ਵੱਡਾ ਨਾਂ ਰਿਹਾ ਇਸ ਮਿੱਤਰ ਦਾ।
ਪਹਿਲਾਂ ਕਿੰਨਾ ਲੱਗਿਆ ਸੀ? ਪੱਚੀ ਪਚਾਸੀ।
ਤਿਆਰੀ ਹੈ ਜੀ ਅੱਜ।
ਬਾਈ ਤੋਂ ਲਿਖ ਨਹੀਂ ਆਉਂਦਾ ਸਮਾਨ। ਪੱਚੀ ਬਾਈ ਆ,
ਉਹ ਬਹੁਤ ਤੰਗ ਕਰਦਾ ਜੱਬੇ ਲੋਕ ਖਰਾਬ ਕਰ, ਉਹ ਬਹੁਤ ਖਰਾਬ ਕਰਦਾ।
ਦੂਜੀ ਸ਼ਿਫਟ ਵਾਲੇ ਵੀਰੋ, ਤਿਆਰੀ ਕਰ ਲਓ। ਦੂਜੀ ਸ਼ਿਫਟ ਵਾਲੇ ਕਰੋ ਕਰੋ ਤਿਆਰੀ ਕਰਾ। ਆਪਾਂ ਤਿੰਨ ਸ਼ਿਫਟਾਂ ਦੇ ਵਿੱਚ ਮੇਲਾ ਭਜਾਵਾਂਗੇ। ਕਰ ਲਓ ਦੂਜੀ ਸ਼ਿਫਟ ਵਾਲੇ ਤਿਆਰੀ। ਬਹੁਤ ਵਧੀਆ ਤੇ ਚੰਗੇ ਚੰਗੇ ਖਿਡਾਰੀ ਅੱਜ ਮੇਲੇ ਤੇ ਪਹੁੰਚੇ ਨੇ।
ਘੋੜਾ ਅੜਦਾ ਉਹਨੂੰ ਐਂਡ ਤੇ ਛੱਡ ਲੈਣਾ ਲਾਉਂਦੇ ਨੇ।
ਅੱਜ ਧੂੜਕੋਟ ਦੀਆਂ ਵੀ ਗਰਦਾਂ ਕੱਢੀਆਂ ਪਈਆਂ ਨੇ, ਮਾਨ ਸਨਮਾਨ ਵਾਲੀਆਂ, ਇਨਾਮ
ਉਹੀ ਪੰਗਾ ਪੈਂਦਾ ਗਾ।
ਹੀ ਕਹਿ ਦੇਵੇ ਨਾ।
ਵਾਲੀਆਂ, ਬਹੁਤ ਸੋਹਣੇ ਸੋਹਣੇ ਤੇ ਵਧੀਆ ਵਧੀਆ ਕੱਪ ਬਣਾ ਕੇ ਰੱਖੇ ਪਏ ਨੇ ਬਾਬਾ ਜੀ ਉਹਨਾਂ ਵੱਲੋਂ ਲੰਗਰ ਵਿੱਚੋਂ।
ਮੈਂ ਇੱਕ ਹੋਰ ਚੀਜ਼ ਦੇਖੀ ਆ, ਜੇ ਖੇਡ 'ਚ ਪਹਿਲਾ ਘੋੜਾ ਅੜ ਗਿਆ, ਸਾਰੇ ਹੀ ਅੜਦੇ ਆ।
ਤੇ
ਪਹਿਲਾ ਭੱਜ ਲਿਆ, ਸਾਰੇ ਹੀ ਭੱਜ ਲੈਂਦੇ ਆ।
ਨਹੀਂ ਆਏ ਨੇ ਬਾਕੀ ਦਾ ਬਾਈ।
ਸੋਡੇ ਲਈ ਨੇ, ਸੋਡੇ ਵਾਸਤੇ ਨੇ ਵਧੀਆ ਨਾਕਰ ਦੇ ਪ੍ਰਬੰਧ ਨੇ ਮਿੱਤਰੋ। ਖਿੱਚ ਕੇ ਰੱਖੋ ਕੰਮ ਨੂੰ, ਜੋਗਿਆ ਕਰਾ ਬਹੁਤਾ ਸਮਾਂ ਦਸ ਮਿੰਟ ਦਾ ਦੇਖ ਲਿਆ ਕਰੋ। ਇੱਕ ਜਾਨਵਰ ਨੂੰ ਤੇ ਨਾਲ ਆਪਣੇ ਮਗਰ ਵੀ ਦੋ ਸਰਪਾ ਹੋਰ ਬਾਕੀ ਨੇ, ਤਾਂ ਕਿ ਮੇਲਾ ਸਮੇਂ ਦੇ ਨਾਲ ਭਜਾਈਏ। ਸਮਾਂ ਸਮਾਂ ਸਮਰੱਥ ਉਹੀ ਅਰਜਨ ਦੇ ਧਰਸ ਬਣਦੇ, ਉਹੀ ਅਰਜਨ ਦੇ ਹੱਥ ਮਿੱਤਰੋ, ਕਿਤੇ ਦਾਦੇ ਦੀਆਂ ਤੇ ਕਿਤੇ ਤੋਤੇ ਦੀਆਂ।
ਆ ਗਿਆ, ਆ ਗਿਆ,
ਹਰ ਰੋਜ਼ ਸਮਾਂ ਉਹ ਨਹੀਂ ਰਿਹਾ ਰਹਿੰਦਾ।
ਨਹੀਂ,
ਵਧੀਆ ਜਾਨਵਰ ਨੇ, ਵਧੀਆ
ਆ ਗਿਆ, ਸਿੱਧਾ ਜਿਹਾ ਹੋ ਗਿਆ।
ਆਪਣਾ ਤਾਂ ਮਗਰ ਲਈ ਫਿਰਦਾ।
ਜਾਨਵਰ ਨੇ ਜਿਹੜੇ ਇਹ ਅੜੀਆਂ ਕਰਦੇ ਨੇ, ਅੜੀਆਂ ਘੋੜੇ ਕਰ ਹੀ ਜਾਂਦੇ ਮਨਮਾਨੀਆਂ ਮਿੱਤਰੋ। ਜੇ ਭਾਜਣ ਮਿੱਤਰੋ, ਫਿਰ ਗੱਲਾਂ ਟਿਕਾਣੇ ਲੱਗਦੀਆਂ। ਤੇ ਤੁਹਾਡੇ ਇਲਾਕੇ ਦਾ, ਤੁਹਾਡੇ ਏਰੀਏ ਦਾ ਤੇ ਭੈਣੀ ਰੋੜਾ ਵਾਲਿਆਂ ਦਾ ਬਾਦਸ਼ਾਹ ਘੋੜੇ ਤੇ ਪੀਟੀ ਊਸ਼ਾ ਨੇ ਬੜਾ ਤਹਿਲਕਾ ਮਚਾ ਕੇ ਰੱਖਿਆ। ਬਾਈ ਜੱਗੇ ਹੋਣਾ ਦਾ, ਬਾਈ ਸੋਨੀ ਹੋਣਾ ਦਾ, ਬਾਈ ਜੱਸੀ ਹੋਣਾ ਦਾ, ਗੁਰਮੀਤ ਪੱਖੋ ਵਾਲਿਆਂ ਦਾ ਮੇਲੇ ਦੇ ਉੱਤੇ ਨਾ ਮਿੱਤਰੋ ਜੱਗਾ ਭੈਣੀ ਰੋੜਾ ਵਾਲਾ ਬਾਦਸ਼ਾਹ ਘੋੜੇ ਦਾ, ਪੀਟੀ ਊਸ਼ਾ ਦਾ, ਆਪਣੇ ਇਲਾਕੇ ਦਾ, ਆਪਣੇ ਏਰੀਏ ਦਾ ਮਿੱਤਰੋ।
ਤੂੰ ਕਹਦੇ ਕਹਦੇ ਦਸ ਮਿੰਟ ਦਾ ਟਾਈਮ ਕਹਦੇ ਅਗਲੇ ਨੂੰ ਵੀ ਦਸ ਮਿੰਟ ਦੇਖਣਾ ਵੀਰੇ, ਜੇ ਨਾ ਭੱਜਿਆ ਅਗਲਾ ਛੱਡਾਂਗੇ।
ਬਾਈ ਜੀ, ਦਸ ਮਿੰਟ ਤੋਂ ਵੱਧ ਸਮਾਂ ਨਾ ਦਿਓ।
ਅਗਲਾ ਛੱਡ ਦੋ, ਨਹੀਂ ਭੱਜਦਾ ਇਹ।
ਇਹਨੂੰ ਐਂਡ ਤੇ ਦੇ ਦਿਓ ਰਾਉਂਡ।
ਆ ਦੁਬਾਰਾ ਟਾਈਮ ਦੇ ਦਿਓ।
ਪ੍ਰਬੰਧਕ ਵੀਰੋ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਬਹੁਤ ਹੀ ਸੋਹਣਾ ਤੁਸੀਂ ਰਸਤਾ ਤਿਆਰ ਕੀਤਾ, ਬਹੁਤ ਵਧੀਆ ਪ੍ਰਬੰਧ ਕੀਤੇ, ਲੰਗਰ ਪ੍ਰਸਾਦੇ ਚੱਲ ਰਹੇ ਨੇ ਵੀਰ ਮੇਰੇ। ਬਾਈ ਸਰਪੰਚ ਸਾਹਿਬ ਹੋਣਾਂ ਵੱਲੋਂ ਤੁਹਾਡੇ ਲਈ, ਤੁਹਾਡੇ ਵਾਸਤੇ ਚਾਹ ਪਾਣੀ ਦੇ ਪ੍ਰਬੰਧ ਕੀਤੇ, ਲੋੜ ਅਨੁਸਾਰ ਜ਼ਰੂਰ ਛਕਿਓ ਤਾਂ ਕਿ ਕੋਈ ਐਦਾਂ ਨਾ ਕੋਈ ਵੀ ਸੀ ਧੂੜਕੋਟ ਦੇ ਵਿੱਚ ਜਾ ਕੇ ਪ੍ਰਸਾਦਾ ਨਹੀਂ ਮਿਲਿਆ। ਚੱਲਦੇ ਨੇ ਪ੍ਰਸਾਦੇ ਬਾਈ ਜੋਗੇ ਹੋਣਾਂ ਵੱਲੋਂ, ਬਾਈ ਕਾਲੇ ਹੋਣਾਂ ਵੱਲੋਂ ਹੁਕਮ ਆਏ ਨੇ, ਬੇਨਤੀਆਂ ਕੀਤੀਆਂ ਵੀ ਲੋੜ ਅਨੁਸਾਰ ਪ੍ਰਸਾਦਾ ਸਾਰੇ ਜ਼ਰੂਰ ਛਕ ਲਓ। ਤੋਰੀ ਚੱਲੋ ਵੀਰ ਮੇਰੇ, ਤੋਰੀ ਚੱਲੋ। ਦੂਸਰੀ ਸਾਈਡ ਵਾਲੇ ਕਰ ਲਓ ਤਿਆਰੀ। ਹਜੇ ਪੱਚੀ ਸੈਕਿੰਡ ਬਾਈ ਪੁਆਇੰਟ ਵਾਲਾ ਮੂਹਰੇ ਖੜਾ, ਹਜੇ ਦਿੱਲੀ ਦੂਰ ਆ, ਹਜੇ ਦਿੱਲੀ ਦੂਰ ਆ ਮਿੱਤਰੋ। ਗੱਲਾਂ ਹੋਰ ਹੋਣਗੀਆਂ, ਗੱਲਾਂ ਟਿਕਾਣੇ ਲੱਗਣਗੀਆਂ, ਗੱਲਾਂ ਟਿਕਾਣੇ ਲੱਗਣਗੀਆਂ। ਹਜੇ ਤਾਂ ਸ਼ਰਤਾਂ ਦੋ ਬਣਦੀਆਂ। ਪੰਜਾਬ ਦੀ ਕਰੀਮ ਪਹੁੰਚੀ ਹੋਇਆ, ਪੰਜਾਬ ਦੀ ਕਰੀਮ ਪਹੁੰਚੀ ਹੋਇਆ। ਉਹ ਵੀ ਆਏ ਹੋਏ ਜਿਹੜੇ ਤਕੜੇ ਨਾਮੀ ਮੇਲਿਆਂ ਤੇ ਤਹਿਲਕਾ ਮਚਾਉਂਦੇ ਆ, ਅੱਤ ਕਰਾਉਂਦੇ ਆ, ਅੱਜ ਧੂੜਕੋਟ ਦੇ ਵਿੱਚ ਪਹੁੰਚੇ ਹੋਇਆ, ਅੱਜ ਧੂੜਕੋਟ ਦੇ ਵਿੱਚ ਪਹੁੰਚੇ ਹੋਇਆ। ਲਓ ਜੀ, ਤਿਆਰੀ ਆ ਫਿਰ ਮੇਰੇ ਜੁੜੋ ਖੇਡ ਦੇ ਨਾਲ। ਮਨਦੀਪ ਵੱਲੋਂ ਹੋ ਗਿਆ ਫੇਰ ਝੰਡੀ ਦਾ ਇਸ਼ਾਰਾ, ਝੰਡੀ ਦਾ ਹੋ ਗਿਆ ਇਸ਼ਾਰਾ। ਇਹ ਵੀ ਵੀਰ ਸਾਡਾ ਲੰਬੇ ਸਮੇਂ ਤੋਂ, ਲੰਬੇ ਸਮੇਂ ਤੋਂ ਬਾਈ ਵਿੱਕੀ ਗੁੱਜਰਵਾਲ ਦੇ ਨਾਲ ਝੰਡੀ ਦੀ ਸੇਵਾ ਕਰਦਾ ਮਿੱਤਰੋ। ਬਾਈ ਕਾਲਾ ਵੀ ਲੰਬੇ ਸਮੇਂ ਤੋਂ ਇਸ ਖੇਡਾਂ ਦੇ ਨਾਲ ਜੁੜਿਆ ਹੋਇਆ ਤੇ ਮਨਦੀਪ ਮੱਲ ਮਾਜਰੇ ਵਾਲਾ ਵਧੀਆ ਇਨਸਾਨ ਵੀ ਤੇ ਵਧੀਆ ਖਿਡਾਰੀ ਵੀ ਹੈ।
ਨੰਬਰ ਦੇ ਦਿਓ ਮੇਰਾ, ਮੈਂ ਕਰ ਲੈਣਾ ਹਾਂ, ਨੰਬਰ ਦੇ ਇਹਨੂੰ ਦੇ ਦਿਓ ਨੰਬਰ।
ਝੰਡੀ ਦੇ ਵੱਡਾ ਤਕਨੀਕਬਾਜ਼ ਹੈ ਮਿੱਤਰੋ ਇਹ ਮਨਦੀਪ ਮੱਲ ਮਾਜਰੇ ਵਾਲਿਆ ਦੇ। ਮੱਲ ਪੈਣਾ ਮਾਰਨਾ, ਕਿਵੇਂ ਕਿਵੇਂ ਝੰਡੀ ਛੱਡਣੀ ਤੇ ਕਿਵੇਂ ਆ ਇਸ਼ਾਰਾ ਮਾਰਨਾ, ਵੱਡੀਆਂ ਜ਼ਿੰਮੇਵਾਰੀਆਂ ਨੇ ਅੱਜ ਵੀਰ ਦੀਆਂ, ਸਾਡੇ ਭਰਾ ਦੀਆਂ, ਸਾਡੇ ਬਾਈ ਦੀਆਂ।
ਅਠਾਨਵੇਂ ਸੱਤ ਕਿਹਦਾ ਨੰਬਰ ਆ ਇਹ?
ਬਾਈ ਵਿੱਕੀ ਗੁੱਜਰਵਾਲ ਦਾ ਵੀ ਤਹਿ ਦਿਲੋਂ ਧੰਨਵਾਦ ਵੀਰ ਦਾ। ਅੱਜ ਉਹ ਭਨੋੜਾਂ ਦੇ ਵਿੱਚ ਬੈਲ ਗੱਡੀਆਂ ਦਾ ਮੇਲਾ ਚੱਲਦਾ, ਕੱਲ੍ਹ ਉੱਥੇ ਘੋੜੇ ਭੱਜੇ ਨੇ, ਉਸ ਵੀਰ ਦਾ ਵੀ ਤਹਿ ਦਿਲੋਂ
ਕਾ ਹੋਰ ਛੱਡ ਦੋ ਕੋਈ ਯਾਰ।
ਹੈਲੋ,
ਧੰਨਵਾਦ। ਬਹੁਤ ਸਾਰੇ ਸਾਡੇ ਇਸ ਪੰਜਾਬ ਦੇ ਵਿੱਚ ਟਾਈਮ ਕੀਪਰ ਨੇ, ਮੈਂ ਸਾਰੇ ਹੀ ਟਾਈਮ ਕੀਪਰ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ, ਕੌਣ ਆ ਜੀ ਇੱਧਰੋਂ? ਛੱਡੋ ਹੁਣ ਘੋੜਾ। ਹੈਂ?
ਮਾਸਟਰ ਸਾਡੇ ਉਸਤਾਦ ਗੁਰਮੇਲ ਸਿੰਘ ਝੱਲਿਆ, ਅਵਤਾਰ ਘਨੌਰੀ, ਵਿੱਕੀ ਗੁੱਜਰਵਾਲ, ਤੋਤਾ ਸੱਤੋਵਾਲ, ਪ੍ਰੇਮ ਅੱਚਰਵਾਲ, ਅਵਤਾਰ ਸਿੰਘ ਧਨੌਰੀ, ਦੀਪਕ ਪਿੱਪਲਾਂ ਵਾਲੀ, ਹੋਰ ਵੀ ਬਹੁਤ ਸਾਰੇ ਵੀਰ ਸਾਡੇ ਜਿਵੇਂ ਗੋਪੀ ਜਰਗੜੀ ਵਾਲਾ ਵੀ ਸਾਡਾ ਵੀਰ ਸੇਵਾ ਕਰਦਾ।
ਹਾਂ ਹਾਂ, ਇਹੀ ਫੋਨ ਤੇ ਲਾਈ ਚੱਲੋ।
ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਝੰਡੇ ਵਾਲੇ ਮੇਰੇ ਭਰਾਵਾਂ ਦਾ, ਸਾਡੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪ੍ਰੇਮ ਧਲੇਰ ਵਾਲਾ, ਮਨਦੀਪ ਮੱਲ ਮਾਜਰਾ, ਕਾਲਾ ਸਹਿਬਾਜਪੁਰਾ ਵੀਰ ਮੇਰੇ, ਇਹ ਵੀ ਵਧੀਆ ਇਨਸਾਨ ਨੇ।
ਤੋਰੀ ਚੱਲਿਆ ਕਰੋ ਵੀਰ ਮੇਰੇ, ਦੂਜੀ ਸ਼ਿਫਟ ਵਾਲੇ ਭਰਾ ਦਾ ਕਰੋ ਤਿਆਰੀ ਭਰਾ ਵੀਰੋ, ਆਪਾਂ ਦੂਜੀ ਸ਼ਿਫਟ ਇਸ ਤੋਂ ਬਾਅਦ ਤਿਆਰੀ ਰੱਖਿਓ ਮਿੱਤਰੋ।
ਰੋਟੀ ਖਾਣੀ ਆ, ਰੋਟੀ।
ਤਿੰਨ ਸ਼ਿਫਟਾਂ ਦੇ ਵਿੱਚ ਮੇਲਾ ਭਜਾਵਾਂਗੇ, ਤਿੰਨ ਸ਼ਿਫਟਾਂ ਦੇ ਵਿੱਚ ਮੇਲਾ ਭਜਾਵਾਂਗੇ। ਹਜੇ ਪਹਿਲੀ ਭੱਜਦੀ ਆ, ਦੂਜੇ ਦੀ ਕਰੋ ਤਿਆਰੀ। ਝੰਡੀ ਦਾ ਫੇਰ ਹੋ ਗਿਆ ਇਸ਼ਾਰਾ ਬਲਜੀਤ ਬੱਲ ਵੱਲੋਂ।
ਚਾਹ ਪੀ ਕੇ ਦਿਖਾਉਂਦੇ ਆ ਤੁਹਾਨੂੰ।